ਮਾਨਯੋਗ ਐਸਐਸਪੀ ਸ਼੍ਰੀ ਗੌਰਵ ਗਰਗ ਆਈਪੀਐਸ, ਐਸਪੀਡੀ ਸ਼ਹਿਰ ਸ਼੍ਰੀ ਰਮਿੰਦਰ ਸਿੰਘ ਜੀ ਔਰ ਡੀਐਸਪੀ ਜਗਦੀਸ਼ ਅਤਰੀ ਜੀ ਦਿਸ਼ਾ ਨਿਰਦੇਸ਼ ਦੇ ਦੇ ਮਿਤੀ ਤਿੰਨ ਸੱਤ ਉੱਨੀ ਵੀਹ ਨੂੰ ਜੋ ਚੋਰੀ ਮਨੀ ਐਕਸਚੇਂਜਰ ਨੇੜੇ ਪੀਐਨਬੀ ਬੈਂਕ ਦੁਪਹਿਰ ਦੇ ਸਮੇਂ ਜਦੋਂ ਖਾਣਾ ਖਾਣ ਚੱਲ ਜਾਂਦਾ ਤਾਂ ਕੋਈ ਇੱਕ ਨਾਮਲੂਮ ਵਿਅਕਤੀ ਆ ਕੇ ਉਹਦੀ ਦੁਕਾਨ ਦਾ ਦਰਵਾਜ਼ਾ ਤੋੜ ਕੇ ਸਿਰਫ ਗਿਆਰਾਂ ਸੈਕਿੰਡ ਦੇ ਅੰਦਰ ਅੰਦਰ ਉਸ ਦੇ ਅੰਦਰੋਂ ਦਰਾਜ 'ਚ ਪਈ ਫੋਰਨ ਕਰੰਸੀ ਔਰ ਇੰਡੀਅਨ ਕਰੰਸੀ ਲੈ ਕੇ ਗਾਇਬ ਹੋ ਜਾਂਦਾ ਆ। ਤੇ ਉਸ ਕੇਸ ਨੂੰ ਅਸੀਂ ਅ- ਅੱਜ ਟਰੇਸ ਕੀਤਾ ਆ ਤੇ ਉਸ ਦੇ ਵਿੱਚੋਂ ਸਾਨੂੰ ਤਕਰੀਬਨ ਦੋ ਲੱਖ ਛਪੰਜਾ ਹਜ਼ਾਰ ਰੁਪਏ ਦੀ ਰਿਕਵਰੀ ਇੰਡੀਅਨ ਕਰੰਸੀ ਔਰ ਫੋਰਨ ਕਰੰਸੀ ਦੀ ਰਿਕਵਰੀ ਹੋ ਚੁੱਕੀ ਹੈ। ਔਰ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀਗਾ, ਉਹ ਵੀ ਬਰਾਮਦ ਕੀਤਾ ਗਿਆ। ਇਸ ਕੇਸ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਆਏ ਸੀਗੇ ਤੇ ਉਹਨਾਂ ਵੱਲੋਂ ਇਹ ਚੋਰੀ ਕੀਤੀ ਗਈ। ਚੋਰੀ ਕਰਕੇ ਇਹਨਾਂ ਨੇ ਵਿੱਚ ਕਰਨ ਕੁਮਾਰ ਨਾਮ ਦਾ ਜਿਹੜਾ ਲੜਕਾ ਆ, ਉਹਨੇ ਆਪਣੇ ਸਾਰੇ ਪੈਸੇ ਆਪਣੀ ਮਾਂ ਨੂੰ ਦੇ ਦਿੱਤੇ ਸੀਗੇ, ਕੁਝ ਪੈਸੇ ਆਪਣੀ ਮਾਂ ਨੂੰ ਦੇ ਦਿੱਤੇ ਸੀਗੇ, ਜਿਸ ਦੇ ਤਹਿਤ ਉਸ ਦੀ ਮਾਂ ਦੀ ਵੀ ਅਰੈਸਟ ਕੀਤੀ ਗਈ ਹੈ।
ਸਰ, ਇਹ ਇਹਨਾਂ ਦਾ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਹਾਂ, ਜਿਹੜਾ ਇਹਦੇ ਵਿੱਚ ਕੁਨਾਲ ਕੁਨਾਲ ਹੈ, ਇੱਕ ਬਹੁਤ ਹੀ ਸ਼ਾਤਰ ਚੋਰ ਹੈ, ਜਿਹੜਾ ਕਿ ਅੱਗੇ ਵੀ ਕਈ ਹਰ ਵਾਰੀ ਕਈ ਦੁਕਾਨਾਂ ਤੇ ਜਾਂਦਾ ਹੈ ਔਰ ਲੋਕਾਂ ਨੂੰ ਕਿਤੇ ਕਦੀ ਅੱਤੋਵਾਲ ਫੜਿਆ ਗਿਆ, ਕਦੀ ਨਸਰਾਲੇ ਫੜਿਆ ਗਿਆ। ਇਹ ਇਸ ਤਰ੍ਹਾਂ ਦੀ ਚੋਰੀਆਂ ਦੁਕਾਨਾਂ ਦੇ ਅੰਦਰ ਵੜ ਕੇ ਕਰਨ ਦਾ ਆਦੀ ਹੈ।
ਹੁਣ ਕੀ ਕਾਰਵਾਈ ਕੀਤੀ ਗਈ ਸਰ?
ਜਿੱਦਾਂ
ਹੁਣ ਅਸੀਂ ਇਹਨਾਂ ਦਾ ਜਿਹੜਾ ਉਸ ਦਿਨ ਸਾਡਾ ਮੁਕੱਦਮਾ ਜਿਹੜਾ ਚੋਰੀ ਦਾ ਦਰਜ ਹੋਇਆ ਸੀਗਾ, ਉਸ ਦੇ ਵਿੱਚ ਅਸੀਂ ਇਹਨਾਂ ਦੀ ਅਰੈਸਟ ਪਾ ਕੇ ਰਿਕਵਰੀ ਵਿੱਚ ਚਾਰ ਸੌ ਗਿਆਰਾਂ ਜੁਰਮ ਦਾ ਵਾਧਾ ਕਰਕੇ ਤਫਤੀਸ਼ ਕਰ ਰਹੇ ਹਾਂ।
ਸਰ, ਜਿਹਨੇ ਆਪਣੇ ਘਰ ਪੈਸੇ ਫੜਾਏ, ਉਹਦਾ ਘਰ ਕਿੱਥੇ ਹੈ?
ਸੁੰਦਰ ਨਗਰ 'ਚ।
ਤੇ ਇਹ ਪਹਿਲਾਂ ਵੀ ਇਹਨਾਂ ਤੇ ਕੋਈ ਇੱਦਾਂ ਦਾ ਕੇਸ ਹੈਗਾ?
ਹਾਂ, ਇਸ ਬਾਰੇ ਇਹ ਇੱਕ ਇੱਕ ਕਰ ਕੁਨਾਲ ਕੁਮਾਰ ਤੇ ਹੈਗਾ, ਬਾਕੀਆਂ ਦੀ ਅਸੀਂ ਤਫਤੀਸ਼ ਕਰ ਰਹੇ ਹਾਂ ਵੀ ਇਹਨਾਂ ਤੇ ਕਿੰਨੇ ਕੇਸ ਹੈਗੇ ਆ। ਜਿਹੜੀ ਇਹਦੀ ਮਾਂ ਆ, ਉਹਦੇ ਤੇ ਜਿਹੜਾ ਇਹਦਾ ਘਰ ਵਾਲਾ ਮਰ ਚੁੱਕਾ ਹੋਇਆ ਪੱਪੂ ਨਾਮ ਦਾ, ਉਹਦੇ ਉੱਤੇ ਕਾਫੀ ਸਮੇਂ ਪਹਿਲਾਂ ਚਰਸ ਕਾਫੀ ਬਰਾਮਦ ਕੀਤੀ ਗਈ ਸੀ ਉੱਥੋਂ।
ਹੁਸ਼ਿਆਰਪੁਰ ਤੋਂ ਦਿਲਜੀਤ ਅਜਨੋਹਾ ਦੀ ਰਿਪੋਰਟ, S M Z News.